ਤੋਲੀ ਦੇ ਵਿੱਚ ਤਿੰਨ ਸਪਾ ਸੈਂਟਰਸ ਤੇ ਰੇਟ ਕਰਵਾਈ ਸੀ ਜਿਦੇ ਵਿੱਚ ਉਹ ਵੀ ਸਾਨੂੰ ਪ੍ਰੋਸਟੀਚੂਨ ਦਾ ਧੰਦਾ ਸਾਹਮਣੇ ਆਇਆ ਸੀ ਕੋਈ ਵੀ ਸોર્ટ ਆਫ ਪ੍ਰੋਸਟੀਚੂਨ ਦਾ ਜਾਂ ਇਲੀਗਲ ਐਕਟੀਵਿਟੀਜ਼ ਅਗਰ ਤੁਸੀਂ ਹੋਟੈਲਸ ਜਾਂ ਸਪਾ ਦੇ ਵਿੱਚ ਕਰ ਰਹੇ ਹੋ ਉਹਦੇ ਲਈ ਸਾਡੀ ਜ਼ੀਰੋ ਟੋਲਰੈਂਸ ਅਪਰੋਚ ਹੈ ਸਪਾ ਸੈਂਟਰ ਚਲਣਾ ਲਾਇਸੈਂਸ ਰਿਕੁਆਇਰਮੈਂਟਸ ਦੇ ਨਾਲ ਇਸ ਕੰਪਲੀਟਲੀ ਲੀਗਲ ਬਟ ਸਪਾ ਸੈਂਟਰ ਜਾਂ ਹੋਟੈਲਸ ਦੀ ਆੜ ਦੇ ਵਿੱਚ ਜਿਹੜਾ ਪ੍ਰੋਸਟੀਚੂਸ਼ਨ ਦਾ ਕੰਮ ਚੱਲ ਰਿਹਾ ਹੈ that is completely illegal ਤੁਸੀਂ ਸਪਾ ਸੈਂਟਰਸ ਨੂੰ ਕਨਵਰਟ ਕਰ ਦਿੱਤਾ ਹੋਇਆ ਬ੍ਰੋਥਲਸ ਦੇ ਵਿੱਚ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਤੁਹਾਡੀ ਪ੍ਰਾਪਰਟੀ ਦਾ ਮਿਸਯੂਜ਼ ਹੋ ਰਿਹਾ ਹੈ ਐਂਡ ਯੂ ਆਰ ਆਲਸੋ ਕਲਪੇਬਲ ਇਨ that thing ਤੁਹਾਡੇ ਫਲੈਟਸ ਦੇ ਵਿੱਚ ਜਿਹੜੇ ਬੰਦੇ ਰਹਿ ਰਹੇ ਕਿਹੜਾ ਪਤਾ ਉਹ ਕ੍ਰਿਮੀਨਲਸ ਹੋਣ ਉਹਨਾਂ ਦਾ ਕੋਈ ਨੈਟਵਰਕ ਹੋਵੇ ਕੋਈ ਹੋਰ ਇੱਕ ਫਲੈਟ ਦੇ ਵਿੱਚ ਹੀ ਕੋਈ ਗਲਤ ਗਲਤ ਗਤੀਵਿਧੀਆਂ ਚੱਲਦੀਆਂ ਹੋਣ ਇਸ 'ਚ ਓਨਰ ਦੀ ਹੀ ਸੇਫਟੀ ਰਹੂਗੀ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅnder ਅਸੀਂ ਕੰਮ ਕਰ ਰਹੇ ਹਾਂ ਜ਼ੀਰਖਪੁਰ ਪੁਲਿਸ ਔਰ ਕੱਲ ਵੀ ਅਸੀਂ ਟਕੋਲੀ ਦੇ ਵਿੱਚ ਤਿੰਨ ਸਪਾ ਸੈਂਟਰਸ ਤੇ ਰੇਡ ਕਰਵਾਈ ਸੀ ਜਿਦੇ ਵਿੱਚ ਉਹ ਵੀ ਸਾਨੂੰ ਪ੍ਰੋਸਟੀਚੂਨ ਦਾ ਧੰਦਾ ਸਾਹਮਣੇ ਆਇਆ ਸੀ ਸਾਡਾ ਇਸ ਬਾਰੇ ਡਿਫਰੈਂਟ ਅਪਰੋਚ ਹੈਗੀ ਹੈ ਅਸੀਂ ਪਹਿਲਾਂ ਵੀ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਸਭ ਨੂੰ ਇੱਕ ਸਟ੍ਰਿਕਟ ਵਾਰਨਿੰਗ ਦਿੱਤੀ ਸੀ ਕਿ ਇਹ ਵੀ ਹੁਣ ਮੈਂ ਕੰਟੀਨਿਊ ਫੇਰ ਤੋਂ ਰਿਪੀਟ ਕਰ ਰਹੀ ਹਾਂ ਉਹੀ ਲਾਈਨਸ ਕਿ ਕੋਈ ਵੀ ਸોર્ટ ਆਫ ਪ੍ਰੋਸਟੀਚੂਸ਼ਨ ਦਾ ਜਾਂ ਇਲੀਗਲ ਐਕਟੀਵਿਟੀਆਂ ਅਗਰ ਤੁਸੀਂ ਹੋਟੈਲਸ ਜਾਂ ਸਪਾ ਦੇ ਵਿੱਚ ਕਰ ਰਹੇ ਹੋ ਉਹਦੇ ਲਈ ਸਾਡੀ ਜ਼ੀਰੋ ਟੋਲਰੈਂਸ ਅਪਰੋਚ ਹੈ ਉਸੇ ਦੇ ਵਿੱਚ ਅਸੀਂ ਕੰਮ ਇਸ ਬਾਰੇ ਡਿਫਰੈਂਟਲੀ ਕਰ ਰਹੇ ਹਾਂ ਅਸੀਂ ਸਭ ਤੋਂ ਪਹਿਲਾਂ ਜਿਹੜਾ ਉਸ ਸਪਾ ਦਾ ਓਨਰ ਹੈਗਾ ਉਹਨੂੰ ਨਾਮਜ਼ਦ ਕੀਤਾ ਕਰ ਰਹੇ ਹਾਂ ਸਾਈਮਲਟੇਨੀਅਸਲੀ ਅਸੀਂ ਉਸ ਪ੍ਰਾਪਰਟੀ ਦਾ ਜੋ ਓਨਰ ਹੈ ਉਹਨੂੰ ਵੀ ਅਸੀਂ ਵਿੱਚ ਐਫ ਆਈ ਆਰ ਦੇ ਇਨਕਲੂਡ ਕਰ ਰਹੇ ਹਾਂ ਬਿਕਾਜ਼ ਅਗਰ ਤੁਸੀਂ ਆਪਣੀ ਪ੍ਰਾਪਰਟੀ ਤੁਹਾਨੂੰ ਪਤਾ ਹੈ ਕਿ ਉੱਥੇ ਸਪਾ ਸੈਂਟਰ ਚੱਲ ਰਿਹਾ ਹੈ ਇਜ਼ ਓਕੇ ਸਪਾ ਸੈਂਟਰ ਚੱਲਣਾ ਲਾਇਸੈਂਸ ਰਿਕੁਆਇਰਮੈਂਟਸ ਦੇ ਨਾਲ ਇਸ ਕੰਪਲੀਟਲੀ ਲੀਗਲ ਬਟ ਸਪਾ ਸੈਂਟਰ ਜਾਂ ਹੋਟੈਲਸ ਦੀ ਆਰਡ ਦੇ ਵਿੱਚ ਜਿਹੜਾ ਪ੍ਰੋਸਟੀਚੂਨ ਦਾ ਕੰਮ ਚੱਲ ਰਿਹਾ ਹੈ ਥੈਟ ਇਜ਼ ਕੰਪਲੀਟਲੀ ਇਲੀਗਲ ਤੁਸੀਂ ਸਪਾ ਸੈਂਟਰਸ ਨੂੰ ਕਨਵਰਟ ਕਰ ਦਿੱਤਾ ਹੋਇਆ ਬ੍ਰੋਥਲਸ ਦੇ ਵਿੱਚ ਸੋ ਉਹਨਾਂ ਤੇ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਤੁਹਾਡੀ ਪ੍ਰਾਪਰਟੀ ਦਾ ਮਿਸਯੂਜ਼ ਹੋ ਰਿਹਾ ਹੈ ਐਂਡ ਯੂ ਆਰ ਆਲਸੋ ਕਲਪੇਬਲ ਇਨ 댓 ਥਿੰਗ ਦੂਸਰੀ ਅਸੀਂ ਇਸ ਵਾਰੀ ਸਿਵਲ ਐਡਮਿਨਿਸਟ੍ਰੇਸ਼ਨ ਦੇ ਨਾਲ ਟਾਈ ਅਪ ਕਰਕੇ ਇਹ ਇਨਸ਼ੋਰ ਕਰਵਾ ਰਹੇ ਹਾਂ ਕਿ ਜਿੱਥੇ ਵੀ ਇਸ ਟਾਈਪ ਦਾ ਧੰਦਾ ਹੋ ਰਿਹਾ ਹੈ ਉਹਨੂੰ ਅਸੀਂ ਸੀਲ ਕਰਵਾਇਆ ਕਰਵਾਇਆ ਜਾਵੇ ਤਾਂ ਇਹ ਡਿਫਰੈਂਟ ਅਪਰੋਚਸ ਅਸੀਂ ਰੱਖ ਰਹੇ ਹਾਂ ਮੀਨ ਵਾਈਲ ਮੇਰੇ ਵੱਲੋਂ ਸਾਡੇ ਆਫਿਸ ਵੱਲੋਂ ਡੀਸੀ ਮੈਮ ਦੇ ਨਿਰਦੇਸ਼ ਦੇ ਅੰਡਰ ਉਹਨਾਂ ਨੇ ਇੱਕ ਆਰਡਰ ਜਾਰੀ ਕੀਤਾ ਸੀ ਜਿਦੇ ਵਿੱਚ ਵੈਰੀਫਿਕੇਸ਼ਨ ਦੇ ਲਈ ਉਹਨਾਂ ਨੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਸੀ ਅਸੀਂ ਉਸ ਆਰਡਰ ਦੇ ਅੰਡਰ ਕੰਮ ਕਰਕੇ ਸਾਰੇ ਜਿੰਨੇ ਵੀ ਹੋਟੈਲਸ ਐ ਸਪਾਸ ਐ ਜਾਂ ਕੋਈ ਵੀ ਬਿਜ਼ਨਸ ਐ ਜਾਂ ਕੋਈ ਅਕੋਮੋਡੇਸ਼ਨਸ ਐ ਜਿੱਥੇ ਤੁਸੀਂ ਰਹਿ ਰਹੇ ਹੋ ਤੁਹਾਨੂੰ ਕੁਝ ਰੈਂਟ ਤੇ ਪ੍ਰਾਪਰਟੀ ਦਿੱਤੀ ਹੋਈ ਐ ਕਾਈਂਡਲੀ ਉਸ ਚੀਜ਼ ਦੀ 100% ਆਬਲੀਗੇਸ਼ਨ ਕਰਕੇ ਤੁਸੀਂ ਉਹ ਵੈਰੀਫਿਕੇਸ਼ਨ ਤੇ ਪਲੀਜ਼ ਆਪਣੇ ਟੈਨੈਂਟਸ ਦੀ ਕਰਵਾ ਲਿਤੇ ਜਾਵੇ ਤੁਹਾਡੇ ਵੱਲੋਂ ਜੋ ਫਾਰਮਸ ਫਿਲ ਕਰਤੇ ਜਾਣਗੇ ਅਸੀਂ ਵੀ ਟਾਈ ਅਪ ਕਰਕੇ ਕੈਂਪ ਸਿਸਟਮ ਸਟਾਰਟ ਕਰਾਂਗੇ ਤੁਹਾਡੇ ਏਰੀਆਜ਼ ਦੇ ਵਿੱਚ ਜਿੱਥੇ ਕੋਈ ਹੋਰ ਤੁਸੀਂ ਪ੍ਰਾਪਰਟੀ ਦਿੱਤੀ ਹੋਈ ਹੈ ਕਿਸੇ ਨੂੰ ਇੱਕ ਵਾਰੀ ਉਹਨਾਂ ਦੀ ਵੈਰੀਫਿਕੇਸ਼ਨ ਕਰਵਾ ਲਵੋ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਆਪਣੇ ਸ਼ਹਿਰ ਦੀ ਸੇਫਟੀ ਅਤੇ ਸੁਰੱਖਿਆ ਦੇ ਲਈ ਮੈਂ ਇੱਕ ਚੀਜ਼ ਦੇਖਣ ਨੂੰ ਮਿਲ ਰਹੀ ਹੈ ਕਿ ਸ਼ਹਿਰ 'ਚ ਪੀਜੀਪੀ ਬਹੁਤ ਜ਼ਿਆਦਾ ਹੋ ਰਹੇ ਨੇ ਉੱਥੇ ਵੀ ਲੋਕ ਹੀ ਰਹਿੰਦੇ ਵੈਰੀਫਿਕੇਸ਼ਨ ਨਹੀਂ ਹੁੰਦੀ ਕਿ ਪੀਜੀਪੀ ਇਨਕਲੂਡ ਹੋਣਗੇ ਡੈਫੀਨਿਟਲੀ ਡੈਫੀਨਿਟਲੀ ਸ਼ਾਪਸ ਜਿਹੜਾ ਤੁਸੀਂ ਰੱਖੇ ਹੋਏ ਆ ਬੰਦੇ ਕੋਈ ਕਿਰਾਏ ਤੇ ਦਿੱਤੀ ਹੋਈ ਹੈ ਜਿਵੇਂ ਸਪਾ ਸੈਂਟਰਸ ਹੋਗੇ ਸਾਈਮਲਟੇਨੀਅਸਲੀ ਪੀਜੀਸ ਹੋਗੇ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਸ ਦੇ ਅੰਡਰ ਬਿਲਡਿੰਗਸ ਦੇ ਵਿੱਚ ਫਲੈਟਸ ਦੇ ਵਿੱਚ ਤੁਹਾਡੇ ਫਲੈਟਸ ਦੇ ਵਿੱਚ ਕੋਈ ਹੋਰ ਰਹਿ ਰਿਹਾ ਹੈ ਇਹ ਵੀ ਚੈੱਕ ਕਰਵਾਲੋ ਤੁਹਾਡੇ ਫਲੈਟਸ ਦੇ ਵਿੱਚ ਜਿਹੜੇ ਬੰਦੇ ਰਹਿ ਰਹੇ ਕਿਹੜਾ ਪਤਾ ਉਹ ਕ੍ਰਿਮੀਨਲਸ ਹੋਣ ਉਹਨਾਂ ਦਾ ਕੋ ਫਲੈਟ ਦੇ ਵਿੱਚ ਹੀ ਕੋਈ ਗਲਤ ਗਲਤ ਗਤੀਵਿਧੀਆਂ ਚੱਲਦੀਆਂ ਹੋਣ ਇਸ 'ਚ ਓਨਰ ਦੀ ਹੀ ਸੇਫਟੀ ਰਹੂਗੀ ਤਾਂ ਇਹ ਤੁਹਾਡੀ ਇੱਕ ਆਫਟਰ ਦਾ ਆਰਡਰ ਆਫ ਡੀਸੀ ਮੈਮ ਕਿ ਤੁਹਾਡੀ ਰਿਸਪਾਂਸਿਬਿਲਟੀ ਬਣਦੀ ਹੈ ਕਿ ਤੁਸੀਂ ਆਪਣੇ ਟੈਨੈਂਟਸ ਦੀ ਪ੍ਰੋਪਰ ਵੈਰੀਫਿਕੇਸ਼ਨ ਕਰਵਾ ਲਓ ਤੇ ਇਹ ਅਸੀਂ ਇੱਕ ਤੁਹਾਨੂੰ ਇੱਕ ਹਫਤੇ ਦਾ ਟਾਈਮ ਦਿੱਤਾ ਹੋਇਆ ਉਸ ਆਰਡਰ ਦੇ ਵਿੱਚ ਮੇਰੇ ਵੱਲੋਂ ਇੱਕ ਪ੍ਰੈਸ ਨੋਟ ਵੀ ਜਾਰੀ ਕੀਤਾ ਗਿਆ ਹੈ ਜਿਦੇ ਵਿੱਚ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ ਕਿ ਪਲੀਜ਼ ਇਹ ਜੋਰ ਲਗਵਾ ਕੇ ਤੁਸੀਂ ਇੱਕ ਵਾਰੀ ਆਪਣੇ ਸਾਰਿਆਂ ਨੂੰ ਕਹੋ ਕਿ ਆਪਣੀ ਵੈਰੀਫਿਕੇਸ਼ਨ ਕਰਵਾ ਲਓ ਮੀਨ ਵਾਈਲ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ ਇਸ ਚੀਜ਼ ਦੇ ਵਿੱਚ ਕਾਈਂਡਲੀ ਸਾਡੇ ਨਜ਼ਰ ਦੇ ਵਿੱਚ ਲੈ ਕੇ ਆਓ ਅਸੀਂ ਉਹਨੂੰ ਇਮੀਡੀਏਟਲੀ ਐਡਰੈਸ ਕਰਾਂਗੇ